ਘਾਲ। ਨਾਨਕ ਸੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਲਓ ਜੀ, ਸੁਬਾਹ ਸੁਬਾਹ ਮੈਡਮ ਫਿਰਦੀ ਗਾਰਡਨ 'ਚ ਵੜੀ, ਪਤਾ ਨਹੀਂ ਕੀ ਦੇਖ ਰਹੀ ਹੈ।
ਮੈਂ ਵੇਖਦੀ ਹਾਂ ਉਹਦੇ ਪੱਤੇ ਨਾ, ਜਿਹੜੇ ਅਮਰੂਦ ਦੇ ਪੱਤੇ, ਉਹ ਕਿਹੜੇ ਜਾਨਵਰ ਨੇ ਖਾ ਲਏ।
ਕਿੱਥੇ ਕਿਹੜੇ ਪੱਤੇ ਖਾ ਲਏ? ਆਹਾ, ਇਹ ਕੋਈ ਹੁੰਦਾ ਹੀ ਹੈ ਟਿੱਡਾ ਮਕੌੜਾ ਮਾੜਾ ਮੋਟਾ ਕੋਈ ਹੁੰਦਾ।
ਹਾਂ।
ਸਾਗ ਬੜਾ ਵੱਧਦਾ ਪਈ ਹੋਵੇ, ਵੇਲਾਂ ਬਣ ਬਣ ਬੜੀਆਂ ਦੂਰ ਤੱਕ। ਅੱਛਾ, ਆਹ ਕਿਹੜਾ ਵਾ, ਚਲਾਈ ਦਾ ਸਾਗ ਸੀਗਾ ਇਹ?
ਹਾਂ।
ਇਹਨੂੰ ਵੀ ਹੁਣ ਤਾਂ ਫੁੱਲ ਲੱਗਣ ਲੱਗ ਪਏ ਪੂਰੇ। ਇਹਨੂੰ ਤਾਂ ਕੀੜਾ ਹੀ ਨਹੀਂ ਛੱਡਦਾ, ਬਹੁਤ ਕੀੜਾ ਪੈਂਦਾ ਇਹਨਾਂ ਨੂੰ ਵੈਂਗਣੀ ਜੀ ਨੂੰ। ਇਹ ਨਿੱਤ ਸਪਰੇਅ ਭਾਲਦੇ ਆ, ਪਰ ਆਪਾਂ ਤਾਂ ਕਦੇ ਕੀਤੀ ਨਹੀਂ।
ਆਹ ਕੀ ਚੀਜ਼ ਉੱਗ ਰਹੀ ਆ?
ਇਹ ਤਾਂ ਪਤਾ ਹੀ ਨਹੀਂ ਕੀ ਚੀਜ਼ ਹੈ ਬੱਜੀ।
ਕੀ ਆ ਇਹ? ਇਹਨੂੰ ਫੁੱਲ ਵੀ ਲੱਗਦੇ ਮੈਨੂੰ ਲੱਗਦਾ ਜਾਮਨੀ ਜਾਮਨੀ।
ਮੈਨੂੰ ਤਾਂ ਊਂ ਹੀ ਕੋਈ ਜੰਗਲੀ ਬੂਟੀ ਜੀ ਲੱਗਦੀ,
ਆਹ ਵੇ ਗਾਂਹ ਦੇ ਗਾਂਹ ਵਧੀ ਜਾਂਦੇ, ਦੇਖੀ ਆਵੇ।
ਵੈਸੇ ਹੀ ਜੰਗਲੀ ਬੂਟੀ ਜੀ ਹੈ ਕੋਈ, ਕੋਈ ਮੂੰਹ ਸਿਰ 'ਚ ਤਾਂ ਇਹਦਾ ਹੈ ਨਹੀਂ,
ਹੈਂ? ਆ ਵੇ ਇਹਨੂੰ ਆ ਇਹ ਇਹ ਜਿਹੇ ਫੁੱਲ ਜੇ ਲੱਗ ਕੇ ਹਟ ਜਾਂਦੇ ਆ।
ਵੈਸੇ ਹੀ ਜੰਗਲੀ ਬੂਟੀ ਜੀ ਹੈ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਦਾ ਸੰਧੂ ਫੈਮਿਲੀ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਦੇਖਦੇ ਰਹੋ ਸਾਡਾ ਵਲੌਗ। ਤੇ ਗੁੱਡ ਸੁਬਾਹ ਸੁਬਾਹ ਮੌਸਮ ਹੋ ਗਿਆ ਖਰਾਬ, ਮੀਂਹ ਦਾ ਮੌਸਮ ਬਣਿਆ ਪਿਆ, ਲੱਗਦਾ ਅੱਜ ਵੀ ਮੀਂਹ ਆਊਗਾ ਲਾਜ਼ਮੀ।
ਆਊਗਾ ਜ਼ਰੂਰ।
ਸਪਰੇਅ ਕਰਨੀ ਹੁੰਦੀ ਹੈ ਤੇ ਸਪਰੇਅ ਕਰਨ ਦਾ ਟਾਈਮ ਨਹੀਂ ਦੇ ਰਿਹਾ ਰੱਬ ਪੈਦੀ। ਦੇਖਦੇ ਹਾਂ ਜੇ ਅੱਜ ਮੌਕਾ ਦਿੱਤਾ, ਪਰ ਮੁਸ਼ਕਲ ਹੈ। ਮੈਂ ਕਿਹਾ ਵੀ ਮੈਡਮ ਨੂੰ ਵੀ ਸੁਬਾਹ ਤੁਸੀਂ ਦੂਜੇ ਟਾਈਮ ਦੀ ਆਪਾਂ ਚਾਹ ਪੀ ਲਈਏ, ਪਹਿਲੇ ਟਾਈਮ ਦੀ ਤਾਂ ਅਸੀਂ ਅੰਦਰ ਬਹਿ ਕੇ ਪੀ ਚੁੱਕੇ ਉੱਠਣ ਸਾਰ ਹੀ। ਤੇ ਚਾਹ ਬਣੀ ਪਈ ਹੈ ਤੇ ਮੈਡਮ ਇੱਥੇ ਬੈਠੀ ਸੀ ਮੰਜੇ 'ਤੇ, ਤੇ ਮੈਂ ਬਾਹਰੋਂ ਲੈ ਕੇ ਆਇਆ ਸੀ ਦੁੱਧ। ਹੁਣ ਤੁਸੀਂ ਚਾਹ ਲਿਆਓ ਤੇ ਆਪਾਂ ਚਾਹ ਪੀ ਲਈਏ ਤੇ ਫਿਰ ਕੋਈ ਹੋਰ ਕੰਮ ਕਾਰ ਦੀ ਆਪਾਂ ਸੋਚਦੇ ਹਾਂ, ਹੈਂ।
ਹੂੰ।
ਤੇ ਚਾਹ ਲਿਆਓ ਤੇ ਫਿਰ ਆਪਾਂ ਕਰਦੇ ਹਾਂ ਗੱਲਾਂ ਬਾਤਾਂ। ਲਓ ਜੀ, ਚਾਹ ਲਿਆ ਰਹੇ ਮੈਡਮ, ਚਾਹ ਪੀਂਦੇ ਹਾਂ, ਫੇਰ ਬਣਾਉਣੇ ਆ ਮੂਡ ਕੰਮ ਦਾ ਅੱਗੇ ਕੋਈ ਚਾਹ ਪੀ ਕੇ। ਤੈਨੂੰ ਪਤਾ ਚਾਹ ਪੀਤੇ ਬਿਨਾਂ ਦਾ ਉਹਦੇ ਕਹਿਣਾ ਨੂੰ ਅੱਖਾਂ ਹੀ ਨਹੀਂ ਖੁੱਲਦੀਆਂ। ਲਿਆਓ ਜੀ।
ਤੁਸੀਂ ਤਾਂ ਨਾਲੇ ਪੀਂਦੇ ਵੀ ਜ਼ਿਆਦਾ ਵਾਰੀ ਨੂੰ ਚਾਹ।
ਹੁਣ ਆਪਾਂ ਨਾਲੇ ਚਾਹ ਪੀਂਦੇ ਤੇ ਨਾਲੇ ਕਰਦੇ ਹਾਂ ਗੱਲਾਂ ਬਾਤਾਂ। ਤੇ ਅੱਜ ਦਾ ਪ੍ਰੋਗਰਾਮ ਆਪਾਂ ਹੁਣ ਦੇਖੋ ਵੀ ਅੱਗੇ ਕੀ ਕਰਨਾ, ਕਿਉਂਕਿ ਖੇਤ ਦਾ ਮੈਨੂੰ ਲੱਗਦਾ ਵੀ ਕੋਈ
ਪ੍ਰੋਗਰਾਮ ਕੋਈ ਨਹੀਂ ਬਣਨਾ ਅੱਜ, ਕਿਉਂਕਿ ਅੱਜ ਮੌਸਮ ਫਿਰ ਤੋਂ ਖਰਾਬ ਹੈ ਤੇ ਮੀਂਹ ਆਊਗਾ, ਮੀਂਹ ਦੇਖਾਂਗੇ ਘਰੇ ਬੈਠ ਕੇ।
ਹਾਂ। ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣਾ ਕਰਨਾ ਚਾਹੁੰਦਾ ਤੇਰੇ ਨਾਲ ਵੀ ਅੱਜ ਖੇਤ ਦਾ ਕੰਮ ਤਾਂ ਹੈਗਾ ਆਪਣਾ ਠੱਪ, ਠੀਕ ਹੈ, ਤੇ ਆਪਾਂ ਕਿਤੇ ਘੁੰਮ ਘੁੰਮ ਫਿਰ ਆਈਏ, ਨਾਲੇ ਵਲੌਗ ਕੋਈ ਤਿਆਰ ਕਰ ਲਾਂਗੇ ਵਧੀਆ ਜਿਹਾ, ਬਾਹਰ ਕੋਈ ਦਿਖਾ ਆਉਣੇ ਆ ਕੋਈ ਘੁੰਮਣ ਵਾਲੀ ਜਗ੍ਹਾ।
ਹੂੰ। ਮੈਂ ਕਹੂੰਗੀ ਵੀ ਨਹੀਂ ਘੁੰਮਣ ਜਾਣਾ, ਮੈਂ ਤਾਂ ਕਹੂੰਗੀ ਚੱਲੋ ਚੱਲੋ।
ਇਹ ਤਾਂ ਤਿਆਰੀ ਬੈਠੀ ਆ, ਇਹਨੂੰ ਤਾਂ ਛੇੜਨ ਦਾ ਫਾਇਦਾ ਨਹੀਂ। ਸ਼ਹਿਰ ਨਹੀਂ ਜਾਣਾ ਕਿਉਂਕਿ ਸ਼ਹਿਰ ਤੋਂ ਮੈਨੂੰ ਬੜਾ ਡਰ ਲੱਗਦਾ ਯਾਰ। ਜਦੋਂ ਫਿਰ ਇਹ ਬਾਜ਼ਾਰ 'ਚ ਵੜ ਜਾਂਦੀਆਂ ਨਾ, ਫਿਰ ਇਹਨਾਂ ਨੂੰ ਕੱਢਣਾ ਮੁਸ਼ਕਲ ਹੋ ਜਾਂਦਾ। ਤੁਸੀਂ ਪਿਛਲੇ ਵਲੌਗਾਂ ਦੇ ਵਿੱਚ ਦੇਖਿਆ ਹੀ ਆ ਵੀ ਇੱਕ ਡਰੈਸ ਪਾ, ਦੂਜੀ ਪਾ, ਤੀਜੀ ਪਾ।
ਪਰ ਲੈ ਕੇ ਕੋਈ ਨਹੀਂ ਦਿੱਤੀ ਹਜੇ ਤੱਕ ਮੈਨੂੰ।
ਮੈਂ ਹਾਂ ਬਈ, ਸੱਚ ਸੱਚ ਆਪਣੀ ਡਰੈਸ ਵੀ ਹਜੇ ਪੈਂਡਿੰਗ ਪਈ ਆ। ਆਪਾਂ ਦੇਖਦੇ ਹਾਂ, ਜੇ ਅੱਜ ਆਪਾਂ ਸ਼ਹਿਰ ਗਏ ਤਾਂ ਅੱਜ ਆਪਾਂ ਡਰੈਸ ਲੈ ਹੀ ਦੇਣੀ ਹੈ। ਤੇ ਤੁਸੀਂ ਵੇਖਦੇ ਰਹਿਣਾ ਸਾਡਾ ਵਲੌਗ ਇਹ ਐਂਡ ਤੱਕ ਜ਼ਰੂਰ ਵੇਖਣਾ ਜੀ। ਵੇਖਦੇ ਰਹਿਣਾ ਵੀ ਅੱਜ ਡਰੈਸ ਦਵਾਉਣੇ ਆ ਕਿ ਨਹੀਂ ਦਵਾਉਂਦੇ।
ਚੱਲੋ ਚੱਲੋ।
ਮੈਡਮ ਕਰਨ ਲੱਗੀ ਹੈ ਕੱਪੜੇ ਧੋਣ ਦੀ ਤਿਆਰੀ। ਵਾਸ਼ਿੰਗ ਮਸ਼ੀਨ ਉਹਨੇ ਕਰਕੇ ਸੈੱਟ ਤੇ ਕੰਮ ਲੱਗੀ ਹੈ ਸਟਾਰਟ ਕਰਨ, ਤੇ ਇਹ ਹੁਣ ਭਰੂਗੀ ਤਣੀਆਂ ਧੋ ਧੋ ਕੇ ਕੱਪੜੇ। ਜਦੋਂ ਫਿਰ ਲੱਗ ਜਾਂਦੀ ਨਾ ਕੱਪੜੇ ਧੋਣ, ਫਿਰ ਸਾਰੀਆਂ ਤਣੀਆਂ ਜਿਹੜੀਆਂ ਆ ਸਾਹਮਣੇ ਲੱਗੀਆਂ, ਇੱਕ ਉਹ ਪਰਾਂ ਨੂੰ ਜਾਂਦੀ ਹੈ ਤੇ ਇੱਕ ਜਾਂਦੀ ਆ ਉਹ ਗੇਟ ਤੱਕ, ਇਹ ਸਾਰੀਆਂ ਫਿਰ ਭਰ ਦਿੰਦੀ ਹੈ।
ਗਾਇਜ਼, ਮੌਸਮ ਇੰਨਾ ਜ਼ਿਆਦਾ ਖਤਰਨਾਕ ਹੋਇਆ ਪਿਆ, ਦੇਖ ਦੇਖ ਕੇ ਡਰ ਲੱਗਦਾ। ਦੇਖੋ, ਬਾਹਲਾ ਜ਼ਿਆਦਾ ਬੱਦਲ, ਬਹੁਤ ਜ਼ਿਆਦਾ ਬੱਦਲ ਚੜ੍ਹਿਆ ਆ। ਇੰਨਾ ਮੌਸਮ ਖਰਾਬ ਹੋਇਆ ਪਿਆ ਕਾਫੀ ਦਿਨਾਂ ਤੋਂ। ਥੋੜ੍ਹੀਆਂ ਥੋੜ੍ਹੀਆਂ ਕਣੀਆਂ ਬਰੀਕ ਬਰੀਕ ਆਈ ਜਾਂਦੀਆਂ। ਇਹ ਤੋਂ ਪਹਿਲਾਂ ਵੀ ਮੀਂਹ ਪੈ ਹਟਿਆ। ਦੇਖੋ, ਇਸ ਵਾਰ ਤਾਂ ਪਤਾ ਹੀ ਨਹੀਂ ਮੌਸਮ ਨੂੰ ਕੀ ਹੋਇਆ, ਹਨੇਰੀ ਆ ਗਈ ਬਹੁਤ ਜ਼ਿਆਦਾ,
ਕਿਉਂ
ਬਹੁਤ ਮੀਂਹ ਆ ਗਿਆ। ਦਿਨ ਵੀ ਐ ਕਾਲਾ ਕਾਲਾ ਹੋ ਗਿਆ, ਦਿਨ ਜਮਾਂ ਜਮਾਂ ਕਾਲਾ ਕਾਲਾ ਦਿਨ।
ਵਾਧਾ ਬੁਰਿਆ।
ਆਪਾਂ ਨਾ ਛੱਤ ਤੇ ਜਾ ਕੇ ਦੇਖ ਗਏ ਜਿੱਥੋਂ ਆਪਣੇ ਸਲਾਬ ਆ ਗਈ ਹੈ। ਇੱਕੇ ਦਮ ਹੀ ਬਹੁਤ ਬੱਦਲ ਹੈ ਹੀ ਬਹੁਤ ਜ਼ਿਆਦਾ। ਦੇਖੋ, ਆਹ ਸਾਰਾ ਬੱਦਲ ਉੱਤੇ ਇੱਕੇ ਥਾਂ ਹੀ ਇਕੱਠਾ ਹੋ ਗਿਆ। ਗਾਇਜ਼, ਅੰਦਰ ਵੀ ਦੇਖ ਲਓ, ਹਨੇਰਾ ਹਨੇਰਾ ਹੋ ਗਿਆ ਤੇ ਟਾਈਮ ਹਜੇ ਸਵਾ ਤਿੰਨ ਦਾ। ਦੇਖੋ, ਐਂ ਲੱਗਦਾ ਜਿਵੇਂ ਜਮਾਂ ਹੀ ਹਨੇਰਾ ਹੋ ਗਿਆ ਹੁੰਦਾ, ਹਨਾ ਅਰਮਾਨ?
ਭੁੱਖ ਲੱਗੀ, ਭੁੱਖ ਲੱਗੀ ਜ਼ੋਰੋਂ।
ਜਮਾਂ ਹੀ ਹਨੇਰਾ ਲੱਗਦਾ।
ਜ਼ਿਆਦਾ ਮੀਂਹ ਪੈਣ ਦੇ ਕਾਰਨ ਆਪਣੇ ਘਰਾਂ ਦੇ ਵਿੱਚ ਸਲਾਬ ਆਉਣੀ ਸ਼ੁਰੂ ਹੋ ਗਈ। ਭਾਵੇਂ ਆਪਣੇ ਉੱਤੇ ਛੱਤ ਤੇ ਫਰਸ਼ ਤਾਂ ਲਾਈ ਹੈ, ਪਰ ਸਲਾਬ ਫਿਰ ਵੀ ਜਿੱਥੋਂ ਦੀ ਕੋਈ ਪਾਣੀ ਸਿਮਦਾ ਜਾਂ ਕੋਈ ਮਾੜਾ ਮੋਟਾ ਰਹਿ ਜਾਂਦਾ, ਜਿੱਥੇ ਕੋਈ ਵਿੱਥ ਰਹਿ ਜਾਂਦੀ ਹੈ, ਉੱਥੋਂ ਦੀ ਪਾਣੀ, ਕਿਉਂਕਿ ਲਗਾਤਾਰ ਮੀਂਹ ਪੈ ਰਿਹਾ, ਝੜੀ ਵਗੈਰਾ ਲੱਗ ਚੁੱਕੀ ਹੈ ਨਾ, ਉਹਦੇ ਕਰਕੇ ਤਾਂ ਸਲਾਬ ਜਿਹੜੀ ਹੁਣ ਲੈਂਟਰਾਂ ਦੇ ਵਿੱਚ ਵੀ ਆਉਣ ਲੱਗ ਪਈ ਹੈ। ਤੇ ਕਈ ਥਾਈਂ ਜਿਹੜੀ ਹੈ ਘਰ ਦੇ ਵਿੱਚ ਸਲਾਬ ਆਈ ਹੈ, ਕਿਉਂਕਿ ਜਦੋਂ ਜਿੱਥੇ ਸਲਾਬ ਆ ਜੇ ਫਿਰ ਉੱਥੋਂ ਰੰਗ ਲਹਿਣਾ ਸ਼ੁਰੂ ਹੋ ਜਾਂਦਾ। ਦੇਖੋ ਤੁਸੀਂ, ਆਹ ਕੰਧ ਆ ਜਿਹੜੀ, ਇਹਦੇ ਤੇ ਪਰਾਂ ਪੀਓਪੀ ਕੀਤੀ ਹੈ ਛੱਤ ਤੇ, ਤੇ ਉਹ ਵੀ ਗਿੱਲੀ ਜਿਹੀ ਹੋਈ ਪਈ ਹੈ। ਮੈਨੂੰ ਲੱਗਦਾ ਪੀਓਪੀ ਵੀ ਨਾ ਖਰਾਬ ਹੋ ਜੇ। ਤੇ ਮੀਂਹ ਦਾ ਬਹੁਤ ਨੁਕਸਾਨ ਕਰ ਰਿਹਾ ਹੈ। ਜਿਨ੍ਹਾਂ ਦੇ ਕੋਈ ਘਰ ਕਮਜ਼ੋਰ ਹੈ ਬਈ, ਉਹਨਾਂ ਦਾ ਵੀ ਬਹੁਤ ਬੁਰਾ ਹਾਲ ਆ, ਘਰ ਡਿੱਗਣ ਦਾ ਖਤਰਾ ਵੀ ਬਣਿਆ ਰਹਿੰਦਾ।
ਮੇਰੀ ਗੱਲ ਸੁਣੋ,
ਤੇ ਇੱਕ ਤੁਹਾਨੂੰ ਹੋਰ ਦਿਖਾਉਣਾ,
ਤੁਸੀਂ ਆਹ ਚੀਜ਼ ਦੇਖੀ ਆ ਜਿਹੜੀ ਫਰਸ਼ ਥੱਲੇ ਇੱਥੇ ਸਲਾਬ ਆ ਗਈ ਹੈ?
ਹਾਂ ਮੈਂ ਇੱਕ ਤੁਹਾਨੂੰ ਹੋਰ ਦਿਖਾਉਣਾ ਚਾਹੁੰਦਾ ਸੀ ਵੀ ਹੁਣ ਆਪਣੇ ਪੱਥਰ ਲੱਗਾ ਸਾਰਾ, ਪੱਥਰ ਦੇ ਵਿੱਚ ਦੀ ਤਾਂ ਸਲਾਬ ਆਉਣ ਦਾ ਕੋਈ ਚਾਂਸ ਨਹੀਂ ਹੁੰਦਾ। ਤੇ ਤੁਹਾਨੂੰ ਦਿਖਾਉਣਾ, ਆਹ ਦੇਖੋ, ਇੱਥੋਂ ਦੀ ਵੀ ਨਾ ਪਾਣੀ, ਜਿੱਥੇ ਆਪਣਾ ਕਾਲਾ ਸੀਮੈਂਟ ਨਹੀਂ ਪਾਇਆ ਆ, ਇੱਥੇ ਵੀ ਪਾਣੀ ਸਿਮ ਰਿਹਾ ਹੈ। ਜਿਵੇਂ ਕੋਈ ਫਰਸ਼ ਦੇ ਵਿੱਚੋਂ ਥੱਲਿਓਂ ਕੋਈ ਸਲਾਬ ਆ ਜਾਂਦੀ ਹੈ, ਉਸ ਤਰ੍ਹਾਂ ਹੋਇਆ ਪਿਆ।
ਮੀਂਹ ਥੋੜੇ ਪਏ, ਸਲਾਬ ਤਾਂ
ਪਾਣੀ ਤੁਹਾਨੂੰ ਦਿਖਦਾ ਹੋਊਗਾ, ਪਾਣੀ ਦੀਆਂ ਬੂੰਦਾਂ ਜਿਹੜੀਆਂ ਹੋਏ। ਦੇਖੋ ਤੁਸੀਂ, ਜਿੱਥੇ ਆਪਣਾ ਬਲੈਕ ਸੀਮੈਂਟ ਨਹੀਂ ਹੁੰਦਾ, ਪੱਥਰ ਦੇ ਵਿੱਚ ਦੀ ਤਾਂ ਪਾਣੀ ਲੰਘ ਨਹੀਂ ਸਕਦਾ, ਤੇ ਜਿਹੜਾ ਬਲੈਕ ਸੀਮੈਂਟ ਆਪਾਂ ਪਾਇਆ ਹੁੰਦਾ, ਇਹਦੇ ਵਿੱਚ ਦੀ ਪਾਣੀ ਸਿਮ ਕੇ ਜਿਹੜਾ ਕਈ ਥਾਵਾਂ ਤੇ ਫਰਸ਼ ਦੇ ਉੱਪਰ ਆ ਕੇ ਖੜ ਚੁੱਕਾ ਹੈ।
ਆ ਵੇ।
ਬਈ ਬਹੁਤ ਨੁਕਸਾਨ ਹੋ ਰਿਹਾ ਮੀਂਹਾਂ ਦਾ, ਜਿੱਥੇ ਜਿਨ੍ਹਾਂ ਦੇ ਹੁਣ ਹਾਂ ਜਿਨ੍ਹਾਂ ਦੇ ਹੁਣ ਘਰ ਡਿੱਗ ਪਏ, ਕਿੱਡਾ ਨੁਕਸਾਨ ਹੋਇਆ।
ਮੈਂ ਕਰਕੇ ਦਿਖਾਉਣੀ ਆ। ਆਹ ਦੇਖੋ, ਆਹ ਦੇਖੋ।
ਤੇ ਨੁਕਸਾਨ ਹੁਣ ਆਪਣੇ ਇੱਥੇ ਵੀ ਹੋ ਰਿਹਾ, ਕਿਉਂਕਿ ਇੱਥੇ ਮੀਂਹ ਬਾਰਿਸ਼ ਪੈਣੀ ਹੁਣ ਦੁਬਾਰਾ ਜਿਹੜੀ ਸ਼ੁਰੂ ਹੋ ਗਈ ਹੈ ਲਗਾਤਾਰ। ਹੁਣ ਆਪਾਂ ਛੱਤ ਤੇ ਵੀ ਦੇਖ ਕੇ ਆਉਣੇ ਆ, ਕਿਉਂਕਿ ਉੱਤੇ ਕੋਈ ਕਈ ਵਾਰਾਂ ਕੋਈ ਚੀਜ਼ ਪਈ ਹੁੰਦੀ ਹੈ, ਇੱਕ ਦੋ ਦਿਨਾਂ ਤੋਂ ਛੱਤ ਤੇ ਚੜਿਆ ਨਹੀਂ ਗਿਆ। ਬਾਹਰ ਖੋਲੋ ਪੌੜੀਆਂ ਦਾ ਬਾਹਰ ਵੀ ਨਾ ਜਿਹੜੇ ਆਪਣੇ ਬੂਹੇ ਆ, ਇਹ ਵੀ ਜਦੋਂ ਪਾਣੀ ਬਾਰਿਸ਼ ਪੈਣ ਲੱਗ ਜੇ ਤੇ ਸਲਾਬ ਨਾਲ ਫੁੱਲ ਜਾਂਦੇ ਆ, ਟੈਟ ਹੋ ਜਾਂਦੇ ਆ, ਇਹ ਖੋਲ੍ਹਣੇ ਔਖੇ ਹੋ ਜਾਂਦੇ ਆ।
ਮਾਰ ਬਾਹਰ ਲਾ ਦੇ।
ਉੱਪਰ ਛੱਤ ਤੇ ਵੀ ਦੇਖਣਾ ਪਏਗਾ ਬਈ।
ਇਸ ਜਗ੍ਹਾ ਤੋਂ ਸਲਾਬ ਆਉਂਦੀ ਹੈ।
ਇੱਥੇ ਆਹ ਜਗ੍ਹਾ ਤੋਂ ਆਪਣੇ ਇੱਕ ਤਾਂ ਪਰਨਾਲੇ ਦੇ ਵਿੱਚ ਕੀਤੀ ਆ ਪੈਪ ਜਿਹੜੀ ਆਪਣੀ ਟੈਂਕੀ ਨਹੀਂ ਓਵਰਫਲੋ ਹੁੰਦੀ, ਇਹਦਾ ਪਾਣੀ ਜਿਹੜਾ ਡੁੱਲਦਾ ਪਰਨਾਲੇ ਦੇ ਵਿੱਚ।
ਪਾਣੀ ਖੜਦਾ ਤਾਂ ਸਲਾਬ ਆਉਂਦੀ ਆ ਵੀ ਇੱਥੇ ਵੀ ਪਾਣੀ ਖੜਦਾ ਤੇ ਇੱਥੇ ਵੀ ਪਾਣੀ ਖੜਦਾ।
ਇਸ ਜਗ੍ਹਾ ਤੇ ਸਲਾਬ ਆ ਰਹੀ ਹੈ ਨੀਚੇ ਲੈਂਟਰ ਤੇ, ਪਰ ਇੱਥੇ ਕੋਈ ਆਪਾਂ ਨੂੰ ਦੇਖਣ ਨੂੰ ਤਾਂ ਕੋਈ ਚੀਜ਼ ਨਹੀਂ ਦਿਖ ਰਹੀ ਵੀ ਜਿਹਦੇ ਰਾਹੀਂ ਸਲਾਬ ਜਾਂਦੀ ਹੋਵੇ। ਮੈਨੂੰ ਸ਼ੱਕ ਆ ਕਿਤੇ ਪੈਪ ਪੂਪ ਨਾ ਕੋਈ ਲੀਕ ਹੋਈ ਹੋ ਗਈ ਹੋਵੇ। ਪੈਪ ਲੀਕ ਹੋਣ ਦਾ ਕੋਈ ਚਾਂਸ ਤਾਂ ਵੈਸੇ ਹੈ ਨਹੀਂਗਾ। ਕਈ ਥਾਵਾਂ ਤੇ ਪਾਣੀ ਖੜਾ ਵੀ ਹੈ।
ਮੇਰੀ ਗੱਲ ਸੁਣੋ, ਆਹ ਵੇ ਇੱਥੇ ਨਾ ਪਾਣੀ ਖੜਦਾ, ਇੱਥੇ ਵੀ ਖੜਦਾ ਪਾਣੀ ਤੇ ਉਸ ਜਗ੍ਹਾ ਤੇ ਵੀ ਪਾਣੀ।
ਯਾਰ ਮਾਨ ਥੱਲੇ ਨਾ ਤੂੰ ਐਂ ਕਰ, ਥੱਲਿਓਂ ਬੋਕਰ ਲੈ ਕੇ ਆ ਤੇ ਆਪਾਂ ਜਿਹੜਾ ਪਾਣੀ ਪਾਣੀ ਖੜਾ ਇਹਨੂੰ ਕੱਢ ਕੇ।
ਬੋਕਰ ਲੈ ਗਿਆ, ਗੱਡੀ ਦੇ ਮੂਹਰੇ ਪਈ ਆ।
ਆ ਸਾਡੇ ਗੁਆਂਢੀਆਂ ਦਾ ਬਹੁਤ ਫਿਰ ਬੁਰਾ ਹਾਲ ਹੈ ਵੀ ਘਾਹ ਉੱਗਰਿਆ ਪਿਆ ਛੱਤ ਤੇ, ਤੇ ਜਦੋਂ ਲੈਂਟਰ ਪਾਟ ਗਿਆ ਬਹੁਤ ਮਹਿੰਗਾ ਪੈਂਦਾ ਫਿਰ, ਬਹੁਤ ਜ਼ਿਆਦਾ ਮਹਿੰਗਾ। ਫਰਸ਼ ਬੰਨਣੀ ਚਾਹੀਦੀ ਹੈ, ਫਰਸ਼ ਹੁਣ ਹਿਸਾਬ ਲਾ ਲਓ।
ਤੇ ਇੱਧਰ ਦੇਖ ਲਓ,
ਤੇ ਆਪ ਸਾਡੇ ਗੁਆਂਢੀ ਆ ਪਿਛਲੀ ਸਾਈਡ, ਇਹ ਸਾਡੇ ਕੋਠੇ ਉੱਤੇ ਜੰਗਲ ਬਣਾਈ ਬੈਠੇ ਪਤੰਦਰ। ਸਾਰੀ ਜਿਹੜੀ ਸਲਾਬ ਆ ਸਾਡੀ ਪਿਛਲੀ ਕੰਧ ਨਾਲ ਆਈ ਪਈ ਹੈ। ਤੇ ਹੁਣ ਜੇ ਇਹਨਾਂ ਨੂੰ ਕਹਿੰਦੇ ਆ ਤਾਂ ਇਹ ਆਖੇ ਨਹੀਂ ਲੱਗਦੇ।
ਆਹ ਤਰਪਾਲ ਪਾਈ ਬੈਠੇ ਸਾਰੇ ਜਾਣੇ ਹਨਾ।
ਕੋਠਾ ਜਿਹਾ ਇਹਨਾਂ ਦਾ ਢਾਇਆ ਪਿਆ। ਕਈ ਵਾਰ ਆਖਿਆ ਮੈਂ ਕਿਹਾ ਬਈ ਤੁਹਾਡੇ ਕੋਲੋਂ ਨਹੀਂ ਪੈਂਦਾ, ਮੈਂ ਹੀ ਤੁਹਾਨੂੰ ਪਵਾ ਪਾ ਦਿੰਦਾ ਕੋਠਾ, ਖਰਚ ਮੈਂ ਕਰ ਦੂੰਗਾ ਜਿਹੜਾ ਚਾਲੀ ਪੈਂਤੀ ਚਾਲੀ ਹਜ਼ਾਰ ਲੱਗੂਗਾ, ਤੇ ਸਾਡਾ ਨੁਕਸਾਨ ਨਾ ਕਰੋ ਇੱਧਰੋਂ।
ਮੈਂ ਕਿਹਾ ਸਾ
ਠੀਕ ਆ, ਕਿਵੇਂ ਤੂੰ ਕੀ ਕਹਿੰਦੀ ਸੀ?
ਮੈਂ ਕਿਹਾ ਸਾਰੇ ਆਹ ਲੋਕ ਨਾ ਤਰਪਾਲ ਪਾਈ ਬੈਠੇ ਆ ਨਾ ਛੱਤਾਂ ਤੇ।
ਬਈ ਮੀਂਹਾਂ ਦਾ ਬਹੁਤ ਨੁਕਸਾਨ ਹੋ ਰਿਹਾ ਹੁਣ। ਆਪ ਦੇਖੋ, ਆਪਣੇ ਤਾਂ ਮੀਂਹ ਹੁਣ ਦੋ ਚਾਰ ਹੀ ਪਏ ਆ, ਤੇ ਪਰ ਦੋਵਾਂ ਚਾਰਾਂ ਮੀਂਹਾਂ ਨੇ ਵੀ ਤਸੱਲੀ ਕਰਾਤੀ ਹੈ ਲੋਕਾਂ ਦੀ, ਸਾਰੀਆਂ ਛੱਤਾਂ ਤੇ ਤਰਪਾਲ ਪਵਾ ਤੇ। ਬਹੁਤ ਬੁਰਾ ਹਾਲ ਹੈ, ਕਿਉਂਕਿ ਟਾਈਲਾਂ ਵਾਲੀਆਂ ਛੱਤਾਂ ਛੁੱਤਾਂ ਤਾਂ ਵਹਿੰਦੀਆਂ ਹੀ ਚੋਂ ਜਾਂਦੀਆਂ, ਕਿਉਂਕਿ ਸਲਾਬ ਤਾਂ ਲੈਂਟਰ 'ਚ ਵੀ ਆ ਗਈ।
ਤੇ ਇੱਥੋਂ ਵੀ ਆਪਣੇ ਸਲਾਬ ਜਾਂਦੀ ਆ। ਆਹ ਦੇਖੋ, ਇਸ ਜਗ੍ਹਾ ਤੋਂ ਵੀ ਸਲਾਬ ਜਾਂਦੀ ਆ ਆਪਣੀ ਨੀਚੇ।
ਇਹ ਨਾ ਆਵੇ ਇੱਧਰਲੇ ਪਾਸੇ ਦਾ ਸਿਸਟਮ ਜਿਹੜਾ ਆਵੇ, ਆਹ ਇੱਥੋਂ ਦੀ ਐਂ ਬਸ ਸਿੰਮੀ ਜਾਂਦਾ ਪਾਣੀ।
ਚੰਗੀ ਤਰ੍ਹਾਂ ਚੈੱਕ ਚੁੱਕ ਕਰੋ ਹਨਾ, ਪਾਣੀ ਬੋਕਰ ਮਾਰਨ ਵਾਲਾ।
ਆ ਜਿਹੜਾ ਇੱਧਰਲਾ ਪਾਣੀ ਆ ਤਾਂ ਸਾਰਾ ਕੱਢੋ ਤੁਸੀਂ। ਆ ਇੱਥੇ ਵੀ ਖੜਾ ਪਾਣੀ ਆ, ਜਦੋਂ ਪਾਣੀ ਖੜ ਜਾਂਦਾ ਇਹ ਸਭ ਥੱਲੇ ਹੀ ਜਾਣਾ ਸਿਮ ਸਿਮ ਕੇ ਸਾਰਾ। ਆ ਜਿਹੜੀ ਸੋਟੀ ਵੀ ਇੱਥੋਂ ਚੱਕ ਕੇ ਤਾਂ ਲੈ ਜਾਣੀ ਚਾਹੀਦੀ, ਉਹ ਕੋਠੇ ਤੇ ਰੱਖ ਦਿਓ ਤੂੰ ਉੱਪਰਲੇ ਪਾਸੇ।
ਨਹੀਂ, ਆਹ ਕੰਧ ਕਿਵੇਂ ਪਾਟੀ ਪਈ ਆਪਣੀ?
ਆ ਆਪਣਾ ਏਅਰਟੈਲ ਦਾ ਅਲੱਗ ਹੈ।
ਆਹ ਕਿਵੇਂ ਪਾਟ ਗਈ?
ਹੂੰ ਇਹ ਕਿਵੇਂ ਪਾੜ
ਤੇੜਾਂ ਤੂੜਾਂ ਆਈਆਂ ਆਈ ਜਾਂਦੀਆਂ।
ਇਹ ਫੇਰ ਆ ਜਾਣਾ ਮੀਂਹ, ਫੇਰ ਆ ਜਾਣਾ ਤੇ ਪਾਣੀ ਫੇਰ ਖੜ ਜਾਣਾ ਇੱਥੇ। ਫੇਰ ਆ ਜਾਂਗੇ ਆਪਾਂ ਲੈ ਕੇ।
ਕੋਈ ਗੱਲ ਨਹੀਂ, ਫਿਰ ਹੁਣ ਆਪਾਂ ਕੀ ਕਰ ਸਕਦੇ ਹਾਂ। ਆਪਾਂ ਛੱਤ ਤੇ ਲੁੱਕ ਪਾਤੀ ਸੀਗੀ, ਫਰਸ਼ ਬੰਨਤੀ ਇੰਨੇ ਪੈਸੇ ਲਾ ਕੇ, ਤੇ ਹੁਣ ਆਪਾਂ ਹੁਣ ਕੀ ਕਰੀਏ? ਜਿਹੜੀ ਸਲਾਬ ਆਉਣੀ ਆ ਤਾਂ ਆਈ ਜਾਣੀ। ਲੋਕਾਂ ਦੇ ਘਰ ਡਿੱਗੀ ਜਾਂਦੇ ਆ, ਜਿਨ੍ਹਾਂ ਦੇ ਘਰ ਰੁੜ ਗਏ ਉਹਨਾਂ ਦਾ ਵੀ ਸਰਦਾ ਹੀ ਆ। ਆਪਾਂ ਤਾਂ ਫੇਰ ਵੀ ਹਜੇ ਸੁੱਕੇ ਥਾਂ ਬੈਠੇ ਆ, ਪਰ ਇਧਰੋਂ ਗੁਰਦੁਆਰਾ ਸਾਹਿਬ ਵੱਲੋਂ ਨਾ ਹਜੇ ਵੀ ਪੂਰਾ ਬੱਦਲ ਬਣਿਆ ਪਿਆ ਤੇ ਬੜਾ ਭੈੜਾ ਚਮਕਦਾ, ਲਸ਼ਕਦੀ ਹੈ ਬਿਜਲੀ ਬਹੁਤ ਜ਼ਿਆਦਾ। ਸ਼ਾਇਦ ਤੁਹਾਨੂੰ ਜ਼ੂਮ ਦੇ ਵਿੱਚ ਦਿਸ ਹੀ ਜਾਵੇ, ਲਸ਼ਕਦੀ, ਬੜਾ ਭੈੜਾ ਲਸ਼ਕਦਾ ਆਵੇ।
ਚਲੋ ਬਈ ਹੇਠਾਂ ਚੱਲੋ ਅਰਮਾਨ, ਚੱਲੋ ਹੇਠਾਂ, ਹੋਰ ਬੱਦਲ ਲਸ਼ਕੀ ਜਾਂਦਾ।
ਪੂਰਾ ਬੱਦਲ ਬਣਿਆ ਪਿਆ ਇਧਰਲੀ ਸਾਈਡ।
ਚਲੋ ਚਲੋ ਭੱਜ ਚੱਲੋ,
ਉਹ ਵੇਖੀ ਸਾਹਮਣੇ ਚਿੱਟਾ ਜਿਹਾ ਕਿਵੇਂ ਹੋਇਆ ਆਉਂਦਾ ਬੱਦਲ। ਹੁਣ ਤਾਂ ਬੱਦਲ ਵੇਖ ਕੇ ਨਾ ਉਹੀ ਡਰ ਲੱਗਦਾ ਯਾਰ। ਆਹ ਦੇਖੋ ਕਿਸ ਤਰ੍ਹਾਂ,
ਚੱਲ ਅੰਦਰ ਚੱਲ, ਚੱਲ ਹੇਠਾਂ ਚੱਲ, ਰੱਖ ਦੇ ਹੇਠਾਂ ਚੱਲ ਬੱਦਲ ਭੱਜ ਚੱਲ ਹੇਠਾਂ।
ਆਹ ਵੇਖੋ ਕਿਸ ਤਰ੍ਹਾਂ ਲੱਗਦਾ ਹਨਾ। ਆਹ ਵੇ ਲਸ਼ਕਦਾ।
ਹਾਂ ਫੜ,
ਇਹ ਉਹ ਜਿਹੜੇ ਏਅਰਟੈਲ ਵਾਲੇ ਨਹੀਂ ਲਾ ਕੇ ਗਏ ਉਹਦੇ ਨੈਟ, ਆਹ ਵੇ ਇੱਥੇ ਲੱਗਾ ਸੀ, ਉਹ ਮੈਂ ਤੁਹਾਨੂੰ ਦਿਖਾਇਆ ਹੀ ਨਹੀਂ। ਉਹ ਪੈਪ ਜੀ ਨਾਲ ਹੀ ਬੰਨ ਗਏ, ਜਿਹੜੀ ਡੱਬੀ ਜੀ ਸੀ ਏਅਰਟੈਲ ਵਾਲਿਆਂ ਦੀ।
ਮੈਂ ਦੇਖ ਲਿਆ।
ਆਹ ਵੇ ਇੱਥੇ ਬੰਨ ਗਏ। ਇਹ ਸਿੱਧਾ ਟਾਵਰ ਵੱਲ ਨੂੰ ਕੀਤਾ, ਇਹ ਜਿਹੜਾ ਸਾਹਮਣੇ ਟਾਵਰ ਆ ਨਾ ਇਹਦੇ ਵੱਲ ਨੂੰ ਕੀਤਾ। ਇੱਥੇ ਕਿੱਧਰਲੀ ਸਾਈਡ ਟਾਵਰ ਦਿਖਾਵਾਂ ਤੁਹਾਨੂੰ? ਇਹ ਟਾਵਰ ਤੋਂ ਖਾਈਦਾ ਰੇਂਜ ਵਾਈਫਾਈ ਆਪਣਾ ਜਿਹੜਾ ਇਸ ਤੋਂ ਆਹ ਲੱਗਾ, ਇਹਦੇ ਤੋਂ ਰੇਂਜ ਖਾਈਦਾ ਇਹ।
ਏਅਰਟੈਲ ਦਾ ਹੈ?
ਹਾਂ, ਇਹ ਸਿੱਧਾ ਇੱਧਰ ਨੂੰ ਕੀਤਾ ਹੋਇਆ,
ਕਿੱਥੋਂ?
ਉਸ ਟਾਵਰ ਤੋਂ ਸਿੱਧਾ ਕੀਤਾ ਹੋਇਆ। ਆਹ ਸੰਭਾਲ ਕੇ ਰੱਖੋ ਨਾ, ਕਿਤੇ ਲਾਉਣੀ ਪੈ ਜਾਂਦੀ ਹੈ ਕੰਧ ਕੁੰਧ ਦਾ, ਇਹ ਆਪਾਂ ਨੂੰ ਫਿੱਟ ਕਰ
ਹਰੇ ਵਾਈ ਜੀ ਐਵੇਂ ਜੰਮ ਜਾਂਦੀ, ਮੈਨੂੰ ਲੱਗਦਾ ਪਾਣੀਆਂ ਦੇ ਨਾਲ ਜੰਮੀ ਆ ਹਨਾ ਹਰੇ ਵਾਈ।
ਇਹ ਹਰੇ ਵਾਈ ਪਤਾ ਕਦੋਂ ਜੰਮੀ ਹੈ? ਆ ਹੁਣ ਮੇਰੀਆਂ ਇੱਟਾਂ ਲਾਈਆਂ ਨਾ ਸਾਹਮਣੇ, ਆ ਜਾਲੀ ਉੱਚੀ ਕੀਤੀ ਪਈ ਹੈ।
ਹੂੰ ਹੂੰ
ਪਹਿਲਾਂ ਜਾਲੀ ਪਈ ਸੀ ਥੱਲੇ, ਸਾਰੀ ਮਿੱਟੀ ਉਹਦੇ ਵਿੱਚ ਜਾਲੀ ਵਿੱਚ ਫਸ ਕੇ ਤੇ ਉੱਥੇ ਗਾਰਾ ਬਣਿਆ ਪਿਆ ਸੀ, ਤੇ ਗਾਰੇ ਦੇ ਵਿੱਚ ਹੌਲੀ ਹੌਲੀ ਐਂ ਪਾਣੀ ਪਾਣੀ ਰਸੀ ਆਉਂਦਾ ਸੀ, ਉਹਦੀ ਬਣੀ ਇੱਥੇ ਹਰੇ ਵਾਈ।
ਹਾਂ,
ਇਹ ਇਹ ਬਈ ਕੋਠੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਆਪਦੇ ਕੋਠਾਂ ਕਾਠਿਆਂ ਉੱਪਰ ਚੜ੍ਹ ਕੇ ਜ਼ਰੂਰ ਨਿਗਾਹ ਮਾਰਿਆ ਕਰੋ, ਬਹੁਤ ਜ਼ਰੂਰੀ ਹੈ।
ਇਹ ਆਪਾਂ ਜਦੋਂ ਮੀਂਹ ਮੂੰਹ ਹਟ ਗਏ ਨਾ ਬਾਅਦ ਚ ਚੰਗੀ ਤਰ੍ਹਾਂ ਸਾਫ਼ ਕਰਕੇ ਜਾਵਾਂਗੇ। ਸਹੀ ਗੱਲ ਆ।
ਕਈ ਵਾਰ ਆਪਾਂ ਨੂੰ ਪਤਾ ਨਹੀਂ ਹੁੰਦਾ ਕੋਠੇ ਦੇ ਉੱਪਰ ਕੋਈ ਚੀਜ਼ ਉਹ ਜਿਹੀ ਪਈ ਹੋਵੇ ਜਿਹਦੇ ਨਾਲ ਪਾਣੀ ਆਪਣੀ ਛੱਤ ਦੇ ਵਿੱਚ ਹੀ ਵੜੀ ਜਾਵੇ, ਹਨਾ। ਤੇ ਬਹੁਤ ਔਖਾ ਕੰਮ ਹੈ।
ਚਲੋ
ਪਰਮਾਤਮਾ ਵਧੀਆ ਦਿਨ ਲਿਆਵੇ ਤੇ ਬਾਰਿਸ਼ ਤੇ ਕੰਟਰੋਲ ਕਰੇ। ਮੀਂਹ ਬਹੁਤ ਜ਼ਿਆਦਾ ਪੈ ਰਿਹਾ ਹੁਣ, ਹਟ ਨਹੀਂ ਰਿਹਾ।
ਚਲੋ ਚੱਲੀਏ।
ਮੈਨੂੰ ਤਾਂ ਬੱਦਲ ਜਿਹੇ ਕਿਵੇਂ ਆ ਵੇਖੀ ਇੱਧਰ ਕਿਵੇਂ ਜਿਹੇ ਲੱਗਦੇ ਬੱਦਲ ਹਨਾ।
ਉਸ ਛੱਤ ਤੇ ਤਾਂ ਚੜ੍ਹ ਕੇ ਦੇਖਿਆ ਹੀ ਨਹੀਂ ਆਪਾਂ, ਹੈਂ?
ਉਹ ਪਾਣੀ ਦੀਆਂ ਨਹਿਰਾਂ ਵਗ ਗਈਆਂ ਵਜਦੀ ਅੱਜ ਦੁਕਾਨ ਦੇ ਵਜਦੀ ਵਗ ਗਿਆ ਪਾਣੀ ਦੀ ਦੁਕਾਨ
ਉਹ ਛੱਤ ਦੇ ਉੱਤੇ ਚੜ੍ਹ ਕੇ ਨਹੀਂ ਦੇਖਿਆ ਗਿਆ। ਮੋਕਰ ਚੱਕ ਲੋ।
ਦੁਕਾਨ ਦੇ ਵਜਦੀ ਵਗਿਆ ਪਾਣੀ ਅੱਜ। ਵਾਸ਼ਰ ਉਧਰ ਨੂੰ
ਗਾਈਜ਼, ਪਾਣੀ ਦੇਖ ਲਓ ਇੱਧਰ ਬੂਟਿਆਂ ਦੇ ਵਿੱਚ ਕਿੰਨਾ ਜ਼ਿਆਦਾ ਹੈ। ਮੈਨੂੰ ਹੁਣ ਡੋਲਣਾ ਪੈਣਾ ਕਿਉਂਕਿ ਇਹ ਨਾ ਜ਼ਿਆਦਾ ਪਾਣੀ ਦੇ ਨਾਲ ਵੀ ਜਿਹੜੇ ਆਪਣੇ ਗਮਲਿਆਂ ਦੇ ਵਿੱਚ ਪਾਣੀ ਖੜਾ ਹੁੰਦਾ, ਫਿਰ ਉਹਦੇ ਨਾਲ ਨਾ ਜਿਹੜੇ ਪੱਤੇ ਉਹ ਇਦਾਂ ਨਾ ਪੀਲੇ ਜਿਹੇ ਪੈ ਜਾਂਦੇ ਆ। ਆਵੇ ਹੁਣ ਇਹ ਆਪਾਂ ਪਾਣੀ ਦਿੰਨੇ ਡੋਲ, ਟੁੱਟ ਹੀ ਨਾ ਜਾਵੇ। ਚੱਕੋ, ਹੋਰ ਪੈ ਜਾਣਾ ਰਾਤ ਨੂੰ, ਰਾਤ ਨੂੰ ਮੀਂਹ ਹੋਰ ਆ ਜਾਣਾ। ਇਹ ਤਾਂ ਭਰੇ ਹੀ ਰਹਿੰਦੇ ਆ। ਇਹਦੇ ਚ ਵੀ ਡੋਲ ਗਿਆ ਪਾਣੀ। ਚੱਕੋ ਬਈ, ਚੱਕੋ ਬਈ। ਆ ਵੀ ਪੂਰਾ ਫੁੱਲ ਪਾਣੀ ਨਾਲ ਭਰਿਆ ਪਿਆ, ਇਹਨੂੰ ਵੀ ਡੋਲਣਾ ਪੈਣਾ। ਫਿਰ ਇਹਦੀਆਂ ਨਾ ਜੜ੍ਹਾਂ ਜਿਹੀਆਂ ਜਿਹੜੀਆਂ ਪੀਲੀਆਂ ਹੋ ਜਾਂਦੀਆਂ ਤੇ ਪੱਤੇ ਪੀਲੇ ਹੋ ਜਾਂਦੇ ਆ। ਤੇ ਆਹ ਆਪਣਾ ਵਿਚਾਰਾ ਉਵੇਂ ਹੀ ਪਿਆ ਹਜੇ ਲਾਉਣ ਵੱਲੋਂ। ਗਮਲਾ ਗੁਮਲਾ ਕੋਈ ਲੈ ਕੇ ਆਵਾਂਗੇ, ਉਹਦੇ ਵਿੱਚ ਲਾਵਾਂਗੇ। ਗਾਈਜ਼, ਆਹ ਵਾਲਾ ਜਿਹੜਾ ਇਹ ਤਾਂ ਹਜੇ ਉਵੇਂ ਹੀ ਨਾਰੀਅਲ ਵਾਲਾ ਜਿਹੜਾ ਉਹ ਹੁੰਦਾ ਜਿਹਦੇ 'ਚ ਆਪਾਂ ਪਾਣੀ ਪੀਂਦੇ ਹਾਂ, ਇਹਦੇ 'ਚ ਲਾਏ ਸੀ ਮੈਂ ਮਨੀ ਪਲਾਂਟ, ਇਹ ਤਾਂ ਵਧੀਆ ਪਿਆ। ਤੇ ਜਿਹੜਾ ਆਹ ਵਾਲਾ ਨਾ, ਆਹ ਵਾਲਾ ਇਹ ਦੇਖ ਲਓ ਤੁਸੀਂ, ਜਮਾਂ ਸੁੱਕ ਗਿਆ, ਕਿਹੋ ਜਿਹੀ ਸ਼ਕਲ ਇਹਦੀ ਬਣ ਗਈ ਆ। ਚਾਰ ਚੁਫੇਰੇ ਦਿਖਾਉਣੀ ਮੈਂ ਤੁਹਾਨੂੰ, ਇੱਧਰਲੀ ਸਾਈਡ ਨਹੀਂ ਦਿਖਣਾ ਗਾ। ਆਹ ਦੇਖੋ ਕਿਵੇਂ ਦਾ ਬਣ ਗਿਆ, ਤੇ ਸੁੱਕ ਗਿਆ ਨਾ ਫਿਰ। ਉਂਝ ਮਨੀ ਪਲਾਂਟ ਦੇ ਜਿਹੜੇ ਪੱਤੇ ਇਹ ਵੇਖੋ ਕਿੰਨੇ ਸੋਹਣੇ ਲੱਗਦੇ ਆ। ਤੇ ਇਹਨੂੰ ਕੁਛ ਨਹੀਂ ਹੋਇਆ ਹਜੇ ਤੱਕ, ਇਹ ਉਵੇਂ ਹੀ ਪਿਆ।
ਗਾਇਜ਼, ਇੱਕ ਤਾਂ ਆਪਾਂ ਬਣਾ ਲਈ ਹੈ ਜੀ ਕੱਦੂ ਦੀ ਸਬਜ਼ੀ ਤੇ ਦੂਜੀ ਜਿਹੜੀ ਆ ਅਰਮਾਨ ਕਹਿੰਦਾ ਮੈਂ ਕੱਦੂ ਦੀ ਸਬਜ਼ੀ ਖਾਣੀ ਨਹੀਂ। ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਬੱਚਿਆਂ ਨੂੰ ਜਿਹੜੀ ਕੱਦੂ ਦੀ ਸਬਜ਼ੀ ਕਿਸੇ ਨੂੰ ਵੀ ਪਸੰਦ ਨਹੀਂ, ਪਰ ਆਪਾਂ ਨੂੰ ਤਾਂ ਬਈ ਬਹੁਤ ਜ਼ਿਆਦਾ ਪਸੰਦ ਹੈ। ਤੇ ਉਹਨੂੰ ਆਪਾਂ ਬਣਾ ਕੇ ਦੇ ਰਹੇ ਨਿਊਟਰੀ, ਪਿਆਜ਼ ਤੇ ਨਿਊਟਰੀ। ਉਹ ਉਹਨੂੰ ਬਹੁਤ ਜ਼ਿਆਦਾ ਪਸੰਦ ਹੈ ਤੇ ਆਪਾਂ ਇੱਕ ਸਾਈਡ ਤੇ ਫਿਰ ਉਹਨੂੰ ਬਣਾ ਕੇ ਦਿੰਨੇ ਆ। ਫਿਰ ਕੱਦੂ ਤਾਂ ਉਹਨੇ ਖਾਣਾ ਨਹੀਂ ਗਾ, ਬਣਾਉਣੀ ਪੈਣੀ ਆ ਬਈ।
ਹਾਂਜੀ ਗਾਇਜ਼, ਆਪਾਂ ਲੱਗੇ ਆ ਹੁਣ ਸੌਣ। ਰੋਟੀ ਰਾਟੀ ਆਪਾਂ ਲਈ ਸੀ ਖਾ ਤੇ ਮਿਲਦੇ ਫਿਰ ਤੁਹਾਨੂੰ ਅਸੀਂ ਨੈਕਸਟ ਵਲੌਗ ਦੇ ਵਿੱਚ। ਤੇ ਜਿਹੜਾ ਸਾਡਾ ਅੱਜ ਦਾ ਵਲੌਗ ਹੈ ਉਹ ਤੁਹਾਨੂੰ ਕਿੱਦਾਂ ਲੱਗਿਆ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ। ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਹੈ ਜੀ, ਉਹ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਮਿਲਦੇ ਹਾਂ ਗਾਇਜ਼ ਤੁਹਾਨੂੰ ਆਪਾਂ ਨੈਕਸਟ ਵਲੌਗ 'ਚ। Good night.